ਬਲਵਿੰਦਰ ਸਿੰਘ ਬਰਾੜ ਦੇ ਨਾਵਲ ਟੋਏ ਟਿੱਬੇ ਦਾ ਅਗਲਾ ਕਾਂਡ 12, ਭਾਗ 3। ਦੂਜੇ ਦਿਨ ਨਿੰਦਰ ਸ਼ਰਨਜੀਤ ਨੂੰ ਮਿਲਿਆ। ਉਹ ਬੜਾ ਉਖੜਿਆ ਉਖੜਿਆ ਜਿਹਾ ਸੀ। ਸ਼ਰਨਜੀਤ ਨੇ ਦੱਸਿਆ, ਘਰਦਿਆਂ ਨੇ ਮੇਰੇ ਵਿਆਹ ਦੀ ਤਰੀਕ ਪੱਕੀ ਕਰ ਦਿੱਤੀ ਹੈ, ਪੂਰੇ 2 ਮਹੀਨੇ ਤੇ 10 ਦਿਨ ਰਹਿ ਗਏ। ਸੁਣ ਕੇ ਨਿੰਦਰ ਪਰੇਸ਼ਾਨ ਜਿਹਾ ਹੋ ਗਿਆ। ਉਹ ਸ਼ਰਨਜੀਤ ਨੂੰ ਪੁੱਛਣ ਲੱਗਿਆ, ਫਿਰ ਤੇਰਾ ਇਰਾਦਾ ਕੀ ਹੈ, ਤੂੰ ਵਿਆਹ ਉੱਥੇ ਹੀ ਕਰਾਉਣਾ ਚਾਹੁੰਦੀ ਹੈ ਜਾਂ ਮੇਰੇ ਨਾਲ? ਜਦੋਂ ਤੇਰੇ ਘਰ ਦੇ ਮੰਨਦੇ ਨਹੀਂ ਤੇ ਤੂੰ ਆਪ ਵੀ ਕੁਝ ਨਹੀਂ ਕਰ ਰਿਹਾ, ਫਿਰ ਮੇਰੇ ਲਈ ਉੱਥੇ ਵਿਆਹ ਕਰਾਉਣ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ। ਸ਼ਰਨਜੀਤ ਨੇ ਜਵਾਬ ਦਿੱਤਾ, ਦੇਖ, ਮੇਰੇ ਘਰਦਿਆਂ ਦਾ ਮੰਨਣਾ ਤਾਂ ਮੁਸ਼ਕਲ ਹੈ, ਪਰ ਇੱਕ ਤਰੀਕਾ ਹੈ, ਆਪਾਂ ਘਰਦਿਆਂ ਦੀ ਮਰਜ਼ੀ ਦੇ ਖਿਲਾਫ ਘਰੋਂ ਭੱਜ ਕੇ ਵਿਆਹ ਕਰਵਾ ਲਈਏ। ਤੂੰ ਭੱਜਣ ਲਈ ਤਿਆਰ ਹੈ ਨਾ? ਨਿੰਦਰ ਨੇ ਪੁੱਛਿਆ। ਜਿਵੇਂ ਤੂੰ ਆਖੇ, ਤੇਰੇ ਨਾਲ ਜਿਉਣ ਮਰਨ ਦੀਆਂ ਸਹੁੰਆਂ ਖਾਧੀਆਂ, ਪਿੱਛੇ ਮੈਂ ਵੀ ਨਹੀਂ ਹਟਦੀ, ਸ਼ਰਨਜੀਤ ਬੋਲੀ। ਠੀਕ ਹੈ ਫਿਰ, ਹਾਲੇ ਤਾਂ 2 ਮਹੀਨਿਆਂ ਤੋਂ ਵੱਧ ਟਾਈਮ ਹੈਗਾ ਸਾਡੇ ਕੋਲ, ਨਿੰਦਰ ਨੇ ਕਿਹਾ। 2 ਮਹੀਨਿਆਂ ਤੋਂ ਵੱਧ? ਕਿਉਂ, ਤੈਨੂੰ ਕਿਸੇ ਬਾਬੇ ਨੇ ਆਖਿਆ ਵੀ ਵਿਆਹ ਵਾਲੇ ਦਿਨ ਹੀ ਭੱਜਣਾ? ਉਸ ਤੋਂ ਪਹਿਲਾਂ ਵੀ ਤਾਂ ਭੱਜ ਸਕਦੇ ਹਾਂ ਆਪਾਂ। ਮੈਨੂੰ ਲੱਗਦਾ ਤੂੰ ਟਾਈਮ ਪਾਸ ਕਰਦਾ ਫਿਰਦਾ। ਸ਼ਰਨਜੀਤ ਨੇ ਮੁਸਕਰਾ ਕੇ ਆਖਿਆ। ਟਾਈਮ ਪਾਸ ਕਾਹਦਾ, ਤੇਰੇ ਤੋਂ ਬਗੈਰ ਟਾਈਮ ਹੀ ਤਾਂ ਪਾਸ ਨਹੀਂ ਹੁੰਦਾ। ਲੱਗਦਾ ਤੂੰ ਭੱਜਣ ਨੂੰ ਮੇਰੇ ਤੋਂ ਵੀ ਕਾਹਲੀ ਹੈ। ਪੂਰਾ ਠੰਡੇ ਦਿਮਾਗ ਨਾਲ ਸੋਚ। ਇੱਕ ਤਾਂ 2 ਮਹੀਨਿਆਂ ਤਾਈਂ ਆਪਣਾ ਇੱਕ ਕੰਪਿਊਟਰ ਦਾ ਕੋਰਸ ਪੂਰਾ ਹੋ ਜੂ, ਜਿੱਥੇ ਕਿਤੇ ਵੀ ਭੱਜ ਕੇ ਜਾਵਾਂਗੇ ਆਪਣਾ ਘਰ ਵਸਾਵਾਂਗੇ। ਉਹਦੇ ਵਾਸਤੇ ਕੋਈ ਕੰਮ ਧੰਦਾ ਤਾਂ ਕਰਨਾ ਹੀ ਪਊ। ਉਹਦੇ ਵਾਸਤੇ ਕੰਪਿਊਟਰ ਕੋਰਸ ਦਾ ਸਰਟੀਫਿਕੇਟ ਕੰਮ ਆਊ ਤੇ ਦੂਜੇ ਸਰਟੀਫਿਕੇਟ ਵੀ ਕੰਮ ਆਉਣਗੇ। ਇਹ ਵੀ ਹੋ ਸਕਦਾ ਉਦੋਂ ਤੱਕ ਕੋਈ ਦੂਜਾ ਰਸਤਾ ਨਿਕਲ ਆਵੇ। ਨਾਲੇ ਭੱਜਣ ਤੋਂ ਪਹਿਲਾਂ ਕੋਈ ਪੈਸਿਆਂ ਦਾ ਵੀ ਜੁਗਾੜ ਕਰਨਾ ਪਊ, ਨਹੀਂ ਤਾਂ ਜਾਵਾਂਗੇ ਕਿੱਥੇ ਤੇ ਖਾਵਾਂਗੇ ਕਿੱਥੋਂ? 2 ਦਿਨਾਂ 'ਚ ਨਾਨੀ ਯਾਦ ਆ ਜਾਊ। ਨਿੰਦਰ ਨੇ ਸ਼ਰਨਜੀਤ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਲੱਗਦਾ ਹੁਣ ਤੂੰ ਸਿਆਣਾ ਹੋ ਗਿਆ, ਤੂੰ ਵਿਆਹ ਤੋਂ ਪਹਿਲਾਂ ਹੀ ਲਾਣੇਦਾਰਾਂ ਵਾਲੀਆਂ ਗੱਲਾਂ ਕਰਨ ਲੱਗ ਪਿਆ, ਸ਼ਰਨਜੀਤ ਨੇ ਮੁਸਕਰਾ ਕੇ ਸ਼ਰਾਰਤ ਨਾਲ ਆਖਿਆ। ਤੈਨੂੰ ਲਾਣੇਦਾਰ ਨਹੀਂ ਜੋ ਬਣਾਉਣਾ, ਸੁੱਖ ਨਾਲ ਆਪਣਾ ਲਾਣਾ ਵੀ ਵੱਡਾ ਹੀ ਹੋਊਗਾ, ਘੱਟੋ ਘੱਟ 1 ਦਰਜਨ ਜਵਾਕ ਤਾਂ ਹੋਣਗੇ ਹੀ ਆਪਣੇ। ਨਿੰਦਰ ਨੇ ਵੀ ਅੱਗੋਂ ਹੱਸਦੇ ਹੋਏ ਸ਼ਰਨਜੀਤ ਨੂੰ ਛੇੜਿਆ। 1 ਦਰਜਨ? ਠਹਿਰ ਜਾ, ਤੈਨੂੰ ਮੈਂ ਦਿੰਨੀ ਆ ਪਤਾ। ਇੰਨੇ ਜਵਾਕਾਂ ਦੀ ਸੇਲ ਲਾਉਣੀ ਆ? ਜੰਮਣੇ ਦੇ ਸਾਹਮਣੇ ਤਾਂ ਮੈਨੂੰ ਪੈਣੇ ਆ, ਤੇਰਾ ਕੀ ਜਾਣਾ? ਸ਼ਰਨਜੀਤ ਨੇ ਹੱਸਦਿਆਂ ਨਿੰਦਰ ਦੇ ਮੌਰਾਂ ਵਿਚਾਲੇ ਮੁੱਕੀ ਮਾਰੀ। ਘਰ ਵਿੱਚ ਭਾਵੇਂ ਹੁਣ ਸ਼ਾਂਤੀ ਸੀ, ਫਿਰ ਵੀ ਨਿੰਦਰ ਦੇ ਮਾਂ-ਪਿਓ ਚੁਕੰਨੇ ਰਹਿੰਦੇ। ਨਿੰਦਰ ਕਿਤੇ ਕੋਈ ਗਲਤ ਕਦਮ ਨਾ ਚੁੱਕ ਲਵੇ। ਕੁਝ ਦਿਨਾਂ ਬਾਅਦ ਉਹਨਾਂ ਨੂੰ ਲੱਗਿਆ ਸ਼ਾਇਦ ਨਿੰਦਰ ਹੁਣ ਸਮਝ ਗਿਆ ਹੋਵੇ। ਨਿੰਦਰ ਘਰ ਵਿੱਚ ਚੁੱਪਚਾਪ ਰਹਿੰਦਾ, ਲੋੜ ਵੇਲੇ ਹੀ ਮਿੰਨ ਤੋਲ ਕੇ ਬੋਲਦਾ। ਇਹ ਦੇਖ ਕੇ ਸੁਖਚਰਨ ਨੂੰ ਲੱਗਦਾ ਕਿ ਉਹ ਫੱਟੜ ਸੱਪ ਵਾਂਗ ਅੰਦਰ ਅੰਦਰ ਵਿਉ ਘੋਲ ਰਿਹਾ। ਉਹ ਕੋਈ ਕਾਰਾ ਕਰ ਸਕਦਾ, ਉਹਦੇ ਉੱਤੇ ਨਿਗਾਹ ਰੱਖਣਾ ਜ਼ਰੂਰੀ ਹੈ, ਚੁਕੰਨਾ ਰਹਿਣਾ ਲਾਜ਼ਮੀ ਹੈ। ਵੇਖਦਿਆਂ ਵੇਖਦਿਆਂ ਸ਼ਰਨਜੀਤ ਦੇ ਵਿਆਹ ਦੇ ਦਿਨ ਨੇੜੇ ਆ ਗਏ। ਉਹਨਾਂ ਨੇ ਘਰੋਂ ਭੱਜਣ ਦਾ ਪੱਕਾ ਇਰਾਦਾ ਕਰ ਲਿਆ। ਉਹਨਾਂ ਨੇ ਆਪਣੀ ਵਿਉਂਤ ਨੂੰ ਅੰਤਮ ਰੂਪ ਦੇਣਾ ਸ਼ੁਰੂ ਕਰ ਦਿੱਤਾ। ਨਿੰਦਰ ਨੇ ਆਪਣੇ ਸਰਟੀਫਿਕੇਟ ਕੱਢ ਕੇ ਇੱਕ ਲਿਫਾਫੇ ਵਿੱਚ ਪਾ ਕੇ ਬੈਗ ਵਿੱਚ ਰੱਖ ਲਏ ਸਨ। ਘਰ ਵਾਸਤੇ ਸ਼ਹਿਰੋਂ ਸਮਾਨ ਲਿਆਉਣ ਵੇਲੇ ਉਹ ਕੁਝ ਪੈਸੇ ਇੱਧਰ-ਉੱਧਰ ਕਰਕੇ ਬਚਾਉਂਦਾ ਰਹਿੰਦਾ ਸੀ।
ਕੁਝ ਪੈਸੇ ਉਹਨੇ ਟੋਨੀ ਤੇ ਹੋਰਾਂ ਦੋਸਤਾਂ ਤੋਂ ਉਧਾਰੇ ਫੜ ਲਏ। ਪੈਸਿਆਂ ਲਈ ਘਰਦਿਆਂ ਤੋਂ ਚੋਰੀਓਂ ਮੋਟਰਸਾਈਕਲ ਵੇਚ ਦਿੱਤਾ। ਉਹਨੂੰ ਬਿਨਾਂ ਮੋਟਰਸਾਈਕਲ ਤੋਂ ਘਰੋਂ ਆਇਆ ਦੇਖ ਕੇ ਕੁਲਵੀਰ ਨੇ ਮੋਟਰਸਾਈਕਲ ਬਾਰੇ ਪੁੱਛਿਆ। ਨਿੰਦਰ ਨੇ ਦੱਸਿਆ ਕਿ ਕੋਈ ਦੋਸਤ ਮੰਗ ਕੇ ਲੈ ਗਿਆ 2 ਦਿਨ ਵਾਸਤੇ। 2 ਦਿਨ ਮਗਰੋਂ ਕੁਲਵੀਰ ਨੇ ਫਿਰ ਪੁੱਛਿਆ ਮੋਟਰਸਾਈਕਲ ਬਾਰੇ। ਫਿਰ ਨਿੰਦਰ ਨੇ ਬਹਾਨਾ ਬਣਾਇਆ, ਜਿਹੜਾ ਦੋਸਤ ਮੰਗ ਕੇ ਲੈ ਗਿਆ ਸੀ ਉਹਨੂੰ ਕੁੱਤਾ ਪੈ ਗਿਆ ਤੇ ਉਹ ਮੋਟਰਸਾਈਕਲ ਸਣੇ ਡਿੱਗ ਪਿਆ। ਉਹਦੇ ਸੱਟ ਵੱਜੀ ਤੇ ਮੋਟਰਸਾਈਕਲ ਦਾ ਵੀ ਨੁਕਸਾਨ ਹੋ ਗਿਆ। ਉਹ ਹੁਣ ਮੋਟਰਸਾਈਕਲ ਠੀਕ ਕਰਵਾ ਕੇ ਦੇਵੇਗਾ। ਮੋਟਰਸਾਈਕਲ ਵਰਕਸ਼ਾਪ ਤੇ ਖੜ੍ਹਾ, 2-3 ਦਿਨ ਲੱਗਣਗੇ। ਘਰ ਵਿੱਚ ਜਿਹੜੀ ਨਗਦੀ ਪਈ ਸੀ ਉਹਦੇ ਉੱਤੇ ਵੀ ਉਹਦੀ ਨਜ਼ਰ ਸੀ ਕਿ ਜਾਂਦਾ ਹੋਇਆ ਉਹ ਵੀ ਲੈ ਜਾਵੇਗਾ। ਉਹਨੇ 2-3 ਪੈਂਟ ਸ਼ਰਟਾਂ ਤੇ ਕੁੜਤਾ ਪਜਾਮਾ ਬੈਗ ਵਿੱਚ ਪਾ ਕੇ ਰੱਖ ਲਏ। ਬੈਗ ਵਿੱਚ ਕੱਪੜੇ ਪਾਉਂਦਿਆਂ ਉਹਨੂੰ ਕੁਲਵੀਰ ਨੇ ਵੇਖ ਲਿਆ। ਉਹਨੇ ਸੁਖਚਰਨ ਨੂੰ ਦੱਸ ਦਿੱਤਾ। ਸੁਖਚਰਨ ਨੂੰ ਉਹਦੀ ਪਹਿਲਾਂ ਹੀ ਵਿੜਕ ਲੱਗ ਚੁੱਕੀ ਸੀ। ਸੁਖਚਰਨ ਨੇ ਨਿੰਦਰ ਨੂੰ ਸ਼ਰਨਜੀਤ ਨਾਲ ਫੋਨ ਤੇ ਗੱਲ ਕਰਦਿਆਂ ਸੁਣ ਲਿਆ ਸੀ। ਨਿੰਦਰ ਵਿਹੜੇ ਵਿੱਚ ਹੌਲੀ-ਹੌਲੀ ਤੁਰਦਾ ਗੱਲ ਕਰ ਰਿਹਾ ਸੀ। ਉਹ ਗੱਲ ਕਰਦਾ ਕਰਦਾ ਪਰੇ ਨੂੰ ਹੁੰਦਾ ਹੁੰਦਾ ਤੂੜੀ ਵਾਲੇ ਕੋਠੇ ਕੋਲ ਚਲਾ ਗਿਆ। ਤੂੜੀ ਵਾਲੇ ਅੰਦਰ ਸੁਖਚਰਨ ਮੱਝਾਂ ਨੂੰ ਪਾਉਣ ਵਾਸਤੇ ਤੂੜੀ ਦਾ ਟੋਕਰਾ ਭਰ ਰਿਹਾ ਸੀ। ਨਿੰਦਰ ਦੀ ਆਵਾਜ਼ ਸੁਣ ਕੇ ਉਹਦੇ ਹੱਥ ਉੱਥੇ ਹੀ ਰੁਕ ਗਏ। ਉਹ ਧਿਆਨ ਨਾਲ ਨਿੰਦਰ ਦੀਆਂ ਗੱਲਾਂ ਸੁਣਨ ਲੱਗ ਪਿਆ। ਨਿੰਦਰ ਕਹਿ ਰਿਹਾ ਸੀ, ਮੈਂ ਤੈਨੂੰ ਉੱਥੇ ਬਾਜ਼ਾਰ 'ਚ ਹੀ ਮਿਲੂੰਗਾ ਕੱਲ੍ਹ ਨੂੰ। ਤੂੰ ਵਿਆਹ ਦੀ ਸ਼ਾਪਿੰਗ ਕਰਨ ਤਾਂ ਆਉਣਾ ਹੀ ਹੈ ਨਾ ਘਰਦਿਆਂ ਨਾਲ। ਤੂੰ ਬਹਾਨੇ ਨਾਲ ਘਰਦਿਆਂ ਤੋਂ ਪਾਸੇ ਹੋ ਜਾਈਂ, ਉਸ ਤੋਂ ਮਗਰੋਂ ਕੋਈ ਨਹੀਂ ਫੜ ਸਕਦਾ ਆਪਾਂ ਨੂੰ। ਅਗਲੇ ਦਿਨ ਨਿੰਦਰ ਨੇ ਅੱਗਾ ਪਿੱਛਾ ਵੇਖ ਕੇ ਅਲਮਾਰੀ ਖੋਲ੍ਹੀ। ਉਹਨੂੰ ਪਤਾ ਸੀ ਕਿ ਅਲਮਾਰੀ ਦੀਆਂ ਕੁੰਜੀਆਂ ਮੰਮੀ ਇੱਕ ਪੁਰਾਣੇ ਟਰੰਕ ਵਿੱਚ ਰੱਖਦੀ ਸੀ। ਉਹ ਟਰੰਕ ਅਕਸਰ ਖੁੱਲ੍ਹਾ ਰਹਿੰਦਾ ਸੀ। ਅਲਮਾਰੀ ਵਿੱਚ 5-6 ਹਜ਼ਾਰ ਰੁਪਏ ਪਏ ਸਨ। ਕੁਝ 5-500 ਦੇ ਤੇ ਕੁਝ 1-100 ਦੇ ਨੋਟ ਸਨ। ਨਿੰਦਰ ਨੇ ਉਹ ਪੈਸੇ ਕੱਢ ਕੇ ਜੇਬ ਵਿੱਚ ਪਾ ਲਏ। ਅਲਮਾਰੀ ਬੰਦ ਕਰਕੇ ਕੁੰਜੀਆਂ ਵਾਪਸ ਟਰੰਕ ਵਿੱਚ ਰੱਖ ਦਿੱਤੀਆਂ। ਉਹਨੇ ਦੂਰ ਤੱਕ ਵਿਹੜੇ ਵਿੱਚ ਨਜ਼ਰ ਮਾਰੀ। ਉਹਨੂੰ ਕੋਈ ਨਾ ਦਿਸਿਆ। ਉਹਨੂੰ ਪਤਾ ਸੀ ਕਿ ਮੰਮੀ ਗੁਸਲਖਾਨੇ ਵਿੱਚ ਨਹਾ ਰਹੀ ਹੈ। ਉਹ ਬੈਗ ਚੁੱਕ ਕੇ ਖਿਸਕਣ ਲੱਗਿਆ। ਉਹ ਬਰਾਂਡੇ ਚੋਂ ਬਾਹਰ ਨਿਕਲਿਆ ਹੀ ਸੀ ਕਿ ਮੂਹਰੋਂ ਉਹਦਾ ਪਿਓ ਆ ਖੜ੍ਹਾ। ਉਹ ਪੁੱਛਣ ਲੱਗਿਆ, ਨਿੰਦਰ ਕਿੱਥੇ ਜਾਣਾ ਬੈਗ ਚੱਕ ਕੇ? ਮੈਂ ਵਿਆਹ ਤੇ ਜਾਣਾ, ਮੇਰੇ ਇੱਕ ਦੋਸਤ ਦਾ ਵਿਆਹ ਹੈ। ਨਿੰਦਰ ਨੇ ਪਹਿਲਾਂ ਹੀ ਬਹਾਨਾ ਸੋਚ ਕੇ ਰੱਖਿਆ ਸੀ। ਦੋਸਤ ਦਾ ਵਿਆਹ? ਚਾ ਬੈਗ ਵਿੱਚ ਕਿਹੜੇ ਵਰੀ ਦੇ ਤਿਉਰ ਪਾਈ ਜਾਂਦਾ? ਸੁਖਚਰਨ ਨੇ ਵਿਅੰਗ ਨਾਲ ਪੁੱਛਿਆ। ਇਹਦੇ 'ਚ ਮੇਰੇ ਕੱਪੜੇ ਆ, ਮੈਨੂੰ 1-2 ਰਾਤਾਂ ਲੱਗਣਗੀਆਂ ਉੱਥੇ, ਨਿੰਦਰ ਨੇ ਜਵਾਬ ਦਿੱਤਾ। ਅੱਜ ਤੱਕ ਤਾਂ ਕਿਸੇ ਦੋਸਤ ਦੇ ਵਿਆਹ ਤੇ ਬੈਗ ਲੈ ਕੇ ਨਹੀਂ ਗਿਆ ਤੂੰ। ਲਿਫਾਫੇ 'ਚ ਲੀੜੇ ਪਾ ਕੇ ਲੈ ਜਾਂਦਾ ਸੀ, ਇਹ ਵੀ ਦੱਸ ਕੇ ਜਾਂਦਾ ਸੀ, ਤੇ ਅੱਜ ਬਿਨਾਂ ਦੱਸੇ ਬਿਨਾਂ ਪੁੱਛੇ ਚੋਰਾਂ ਵਾਂਗੂ ਬੈਗੜਾ ਭਰੀ ਜਾਂਦਾ। ਮੈਨੂੰ ਸਭ ਪਤਾ ਤੂੰ ਆਪਦਾ ਵਿਆਹ ਕਰਾਉਣ ਚੱਲਿਆ ਉਸ ਮਜ਼੍ਹਬੀਆਂ ਦੀ ਕੁੜੀ ਨਾਲ ਘਰੋਂ ਭੱਜ ਕੇ। ਸੁਖਚਰਨ ਗੁੱਸੇ ਨਾਲ ਬੋਲਿਆ। ਜੇ ਤੁਹਾਨੂੰ ਪਤਾ ਹੀ ਹੈ ਤਾਂ ਫਿਰ ਪੁੱਛਣ ਦੀ ਕੀ ਲੋੜ ਹੈ? ਨਿੰਦਰ ਬੇਰੁਖੀ ਨਾਲ ਬੋਲਿਆ। ਲੱਗਦਾ ਤੇਰਾ ਦਿਮਾਗ ਹਿੱਲ ਗਿਆ, ਮੱਤ ਮਾਰੀ ਗਈ ਹੈ ਤੇਰੀ। ਚੁੱਪ ਕਰਕੇ ਬੈਗ ਰੱਖ ਦੇ ਤੇ ਉਹਦੇ ਨਾਲ ਵਿਆਹ ਕਰਾਉਣ ਵਾਲੀ ਗੱਲ ਭੁੱਲ ਜਾ। ਮੇਰੀ ਸਹੁੰ ਖਾ, ਤੂੰ ਕਿਤੇ ਨਹੀਂ ਜਾਏਂਗਾ। ਜੇ ਜਾਏਂਗਾ ਤਾਂ ਤੈਨੂੰ ਮੇਰੀ ਲਾਸ਼ ਉੱਤੋਂ ਦੀ ਟੱਪ ਕੇ ਜਾਣਾ ਪਊ। ਸੁਖਚਰਨ ਨੇ ਗੁੱਸੇ ਨਾਲ ਚੇਤਾਵਨੀ ਦਿੱਤੀ। ਨਹੀਂ, ਮੈਂ ਨਹੀਂ ਹੁਣ ਰੁਕ ਸਕਦਾ, ਮੈਂ ਜਾਊਂਗਾ। ਇਹ ਕਹਿ ਕੇ ਨਿੰਦਰ ਨੇ ਅਗਾਂਹ ਪਲੰਘ ਪੁੱਟੀ। ਸੁਖਚਰਨ ਨੇ ਡੱਬ ਵਿੱਚੋਂ ਕੀਟਨਾਸ਼ਕ ਦਵਾਈ ਦੀ ਬੋਤਲ ਕੱਢ ਲਈ। ਬੋਤਲ ਦਾ ਢੱਕਣ ਖੋਲ੍ਹਦਿਆਂ ਸੁਖਚਰਨ ਬੋਲਿਆ, ਮੈਨੂੰ ਮੇਰੀ ਇਸ ਗੰਦੀ ਔਲਾਦ ਨੇ ਜਿਉਣ ਜੋਗਾ ਨਹੀਂ ਛੱਡਿਆ। ਛੋਟੇ ਨੇ ਤਾਂ ਜਿਹੜੇ ਚੰਨ ਚੜ੍ਹਾਏ ਸੀ ਸੋ ਚੜ੍ਹਾਏ ਸੀ, ਪਰ ਨਿੰਦਰਾ ਤੂੰ ਆਹ ਕੀ ਕਰਤੂਤ ਕਰਦਾ ਹੈ? ਤੂੰ ਜਾਣਾ ਤਾਂ ਮੇਰੀ ਲਾਸ਼ ਉੱਤੋਂ ਦੀ ਟੱਪ ਕੇ ਜਾਈਂ, ਰੱਬ ਇਹੋ ਜਿਹੀ ਮਾੜੀ ਔਲਾਦ ਕਿਸੇ ਨੂੰ ਨਾ ਦੇਵੇ। ਕਹਿ ਕੇ ਬੋਤਲ ਮੂੰਹ ਨੂੰ ਲਾ ਲਈ। ਨਿੰਦਰ ਨੇ ਬੈਗ ਉੱਥੇ ਸੁੱਟ ਦਿੱਤਾ ਤੇ ਛੇਤੀ ਨਾਲ ਸੁਖਚਰਨ ਵੱਲ ਔਲਿਆ। ਉਹਦੇ ਹੱਥੋਂ ਬੋਤਲ ਖੋਹਣ ਦੀ ਕੋਸ਼ਿਸ਼ ਕਰਨ ਲੱਗਿਆ। ਨਿੰਦਰ ਬੋਤਲ ਖੋਹੰਦਾ ਹੋਇਆ ਰੌਲਾ ਵੀ ਪਾ ਰਿਹਾ ਸੀ, ਨਾ ਪਾਪਾ, ਇਹ ਕੰਮ ਨਾ ਕਰ, ਇਹ ਤੂੰ ਕੀ ਕਰੀ ਜਾਂਦਾ? ਨਿੰਦਰ ਦੇ ਬੋਤਲ ਖੋਹਣ ਤੱਕ ਉਹ 4-5 ਘੁੱਟਾਂ ਭਰ ਚੁੱਕਿਆ ਸੀ। ਨਿੰਦਰ ਨੇ ਬੋਤਲ ਖੋਹ ਲਈ। ਸੁਖਚਰਨ ਭੁੰਜੇ ਡਿੱਗ ਪਿਆ ਸੀ। ਐਨੇ ਨੂੰ ਕੁਲਵੀਰ ਵੀ ਨਹਾ ਕੇ ਬਾਹਰ ਆ ਗਈ ਸੀ। ਰੌਲਾ ਸੁਣ ਕੇ ਉਹ ਭੱਜੀ ਆਈ, ਇਹ ਨਿੰਦਰ ਕੀ ਹੋ ਗਿਆ? ਕੁਲਵੀਰ ਉਸ ਦ੍ਰਿਸ਼ ਨੂੰ ਦੇਖ ਕੇ ਸਭ ਸਮਝ ਗਈ। ਸੁਖਚਰਨ ਡਿੱਗਿਆ ਪਿਆ ਸੀ। ਨਿੰਦਰ ਨੇ ਮੋਢਿਆਂ ਤੋਂ ਫੜ ਕੇ ਸਹਾਰਾ ਦਿੱਤਾ ਹੋਇਆ ਸੀ। ਕੋਲੇ ਦਵਾਈ ਦੀ ਬੋਤਲ ਪਈ ਸੀ ਤੇ ਦਵਾਈ ਦਾ ਮੁਸ਼ਕ ਆ ਰਿਹਾ ਸੀ। ਉਹ ਘਬਰਾ ਕੇ ਬੋਲੀ, ਵੇ ਆਹ ਕੀ ਭਾਣਾ ਵਰਤ ਗਿਆ? ਨਿੰਦਰ ਬੋਲਿਆ, ਮੰਮੀ ਤੂੰ ਗਰਮ ਪਾਣੀ ਦਾ ਵਾਹਵਾ ਸਾਰਾ ਨੂਨ ਪਾ ਕੇ ਲਿਆ, ਨੂਨ ਵਾਲਾ ਪਾਣੀ ਪਿਆਈਏ, ਉਹਦੇ ਨਾਲ ਉਲਟੀ ਆਜੂ। ਮੈਂ ਜੱਸੀ ਨੂੰ ਫੋਨ ਕਰਦਾ ਕਿ ਉਹ ਕਾਰ ਲੈ ਕੇ ਆਵੇ, ਸ਼ਹਿਰ ਲਿਜਾਣਾ ਪਊ। ਘਬਰਾਏ ਹੋਏ ਨਿੰਦਰ ਨੇ ਜੱਸੀ ਨੂੰ ਫੋਨ ਮਿਲਾਇਆ ਤੇ ਉਹਨੂੰ ਛੇਤੀ ਛੇਤੀ ਕਾਰ ਲੈ ਕੇ ਆਉਣ ਲਈ ਆਖਿਆ। ਜੱਸੀ ਘਰੇ ਸੀ, ਉਹਦੀ ਕਾਰ ਵੀ ਘਰੇ ਸੀ। ਉਹ ਕੁਝ ਮਿੰਟਾਂ ਵਿੱਚ ਹੀ ਕਾਰ ਲੈ ਕੇ ਆ ਗਿਆ। ਜਦੋਂ ਜੱਸੀ ਆਇਆ ਉਦੋਂ ਸੁਖਚਰਨ ਬੇਹੋਸ਼ ਹੋ ਚੁੱਕਿਆ ਸੀ। ਕੁਲਵੀਰ ਤੇ ਨਿੰਦਰ ਉਹਨੂੰ ਲੂਣ ਵਾਲਾ ਕੋਸਾ ਪਾਣੀ ਪਿਆਉਣ ਦੀ ਕੋਸ਼ਿਸ਼ ਕਰ ਰਹੇ ਸਨ। ਉਹ ਪੀ ਨਹੀਂ ਸੀ ਰਿਹਾ। ਕੁਲਵੀਰ ਹਾਲ ਦਵਾਈ ਪਾ ਰਹੀ ਸੀ। ਇਹ ਕੀ ਕਰ ਲਿਆ ਤੂੰ? ਹਾਏ ਘਰ ਪੱਟਿਆ ਗਿਆ। ਜੱਸੀ ਨੇ ਪੁੱਛਿਆ, ਇਹ ਕਿਵੇਂ ਹੋ ਗਿਆ ਨਿੰਦਰ? ਨਿੰਦਰ ਦੀ ਥਾਂ ਕੁਲਵੀਰ ਰੋਂਦੀ ਹੋਈ ਬੋਲੀ, ਐਸ ਨਿੰਦਰ ਨੇ ਹੀ ਤਾਂ ਸਾਰਾ ਪੁਆੜਾ ਪਾਇਆ, ਉਸ ਕੰਜਰੀ ਨਾਲ ਵਿਆਹ ਕਰਾਉਣ ਚੱਲਿਆ ਸੀ। ਜੱਸੀ ਸਭ ਕੁਝ ਸਮਝ ਗਿਆ। ਉਹਨੇ ਕੁਲਵੀਰ ਨੂੰ ਚੁੱਪ ਕਰਾਉਂਦੇ ਹੋਏ ਆਖਿਆ, ਚੁੱਪ ਕਰ ਚਾਚੀ, ਹੁਣ ਨਾ ਬੋਲੋ। ਜੇ ਕੋਈ ਪੁੱਛੇ ਤਾਂ ਇਹ ਕਹਿਣਾ ਕਿ ਚਾਚੇ ਸਿਰ ਕਰਜ਼ਾ ਸੀ, ਕਈ ਦਿਨਾਂ ਤੋਂ ਟੈਨਸ਼ਨ ਸੀ, ਇਸ ਕਰਕੇ ਸਪਰੇਅ ਪੀ ਗਿਆ। ਨਿੰਦਰ ਦੇ ਵਿਆਹ ਵਾਲੀ ਗੱਲ ਨਹੀਂ ਦੱਸਣੀ ਕਿਸੇ ਨੂੰ। ਰੌਲਾ ਸੁਣ ਕੇ ਇੰਨੇ ਨੂੰ ਆਂਢ ਗੁਆਂਢ ਦੇ ਲੋਕ ਆਉਣੇ ਸ਼ੁਰੂ ਹੋ ਗਏ। ਜੱਸੀ ਤੇ ਨਿੰਦਰ ਨੇ ਸੁਖਚਰਨ ਨੂੰ ਚੁੱਕ ਕੇ ਕਾਰ ਵਿੱਚ ਪਾਇਆ। ਕੁਲਵੀਰ ਤੇ ਨਿੰਦਰ ਵੀ ਰੋਂਦੇ ਹੋਏ ਕਾਰ ਵਿੱਚ ਬੈਠ ਗਏ। ਉਹ ਸ਼ਹਿਰ ਨੂੰ ਚੱਲ ਪਏ। ਮਗਰ ਹੀ 4-5 ਗੁਆਂਢੀ ਹੋਰ ਦੋ ਕਾਰਾਂ ਲੈ ਕੇ ਚੱਲ ਪਏ। ਰਾਹ ਵਿੱਚ ਕਾਰ ਚਲਾਉਂਦੇ ਹੋਏ ਜੱਸੀ ਨੇ ਨਿੰਦਰ ਤੇ ਕੁਲਵੀਰ ਨੂੰ ਫਿਰ ਪੱਕਾ ਕੀਤਾ ਕਿ ਸਭ ਕੋਲ ਕਰਜ਼ੇ ਵਾਲੀ ਗੱਲ ਹੀ ਆਖਣੀ ਹੈ। ਹਸਪਤਾਲ ਪੁੱਜ ਕੇ ਉਹਨਾਂ ਨੇ ਡਾਕਟਰ ਨੂੰ ਵੀ ਇਹੋ ਕਿਹਾ ਤੇ ਪੁਲਿਸ ਕੋਲੇ ਵੀ ਇਹੋ ਬਿਆਨ ਦਿੱਤਾ। ਪੂਰੀ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਸੁਖਚਰਨ ਸਿੰਘ ਬਚ ਨਹੀਂ ਸਕਿਆ। ਜੱਸੀ ਨੇ ਕਿਸਾਨ ਯੂਨੀਅਨ ਦੇ ਆਗੂਆਂ ਨੂੰ ਫੋਨ ਕਰ ਦਿੱਤੇ। ਕਿਸਾਨ ਯੂਨੀਅਨ ਦੇ ਆਗੂ, ਵਰਕਰ ਤੇ ਪਿੰਡ ਦੇ ਲੋਕ ਹਸਪਤਾਲ ਮੂਹਰੇ ਇਕੱਠੇ ਹੋ ਗਏ। ਫਿਰ ਉਹ ਨਾਅਰੇ ਲਾਉਂਦੇ ਹੋਏ ਪੁਲਿਸ ਥਾਣੇ ਪਹੁੰਚ ਗਏ। ਉੱਥੇ ਜਾ ਕੇ ਧਰਨਾ ਦਿੱਤਾ। ਸਰਕਾਰ ਤੇ ਪ੍ਰਸ਼ਾਸਨ ਵਿਰੋਧੀ ਨਾਅਰੇ ਲਾਏ। ਪੁਲਿਸ ਉੱਤੇ ਆੜ੍ਹਤੀਆਂ ਵਿਰੁੱਧ ਕੇਸ ਦਰਜ ਕਰਨ ਲਈ ਦਬਾਅ ਬਣਾਇਆ। ਸੁਖਚਰਨ ਸਿੰਘ ਆੜ੍ਹਤੀਏ ਕ੍ਰਿਸ਼ਨ ਕੁਮਾਰ ਦਾ 3 ਲੱਖ ਰੁਪਏ ਦਾ ਕਰਜ਼ਾ ਸੀ। ਥੋੜ੍ਹਾ ਜਿਹਾ ਕਰਜ਼ਾ ਸਹਿਕਾਰੀ ਸੁਸਾਇਟੀ ਦਾ ਵੀ ਸੀ। ਬੈਂਕ ਦੀ ਲਿਮਟ ਵਾਲਾ ਕਿਸਾਨ ਕ੍ਰੈਡਿਟ ਕਾਰਡ ਕਰਜ਼ਾ ਵੀ ਸੀ। ਪੁਲਿਸ ਨੇ ਆੜ੍ਹਤੀਏ ਨੂੰ ਫੋਨ ਕੀਤਾ ਤੇ ਉਹ ਸ਼ਹਿਰ ਦੇ ਦੋ ਕੁ ਰਾਜਸੀ ਆਗੂਆਂ ਨੂੰ ਲੈ ਕੇ ਥਾਣੇ ਆ ਗਿਆ। ਪੁਲਿਸ ਨੇ ਸੁਖਚਰਨ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਕੇ ਆਤਮ ਹੱਤਿਆ ਕਰਨ ਵਾਸਤੇ ਮਜਬੂਰ ਕਰਨ ਲਈ ਪਰਚਾ ਦਰਜ ਕਰਨ ਦਾ ਡਰਾਵਾ ਦਿੱਤਾ।
ਆੜ੍ਹਤੀਆ ਡਰ ਗਿਆ ਤੇ ਸਮਝੌਤਾ ਕਰਨ ਲਈ ਤਿਆਰ ਹੋ ਗਿਆ। ਉਹ ਸੁਖਚਰਨ ਦਾ ਕਰਜ਼ਾ ਛੱਡਣ ਤੇ ਉਹਦੇ ਪਰਿਵਾਰ ਨੂੰ 3 ਲੱਖ ਰੁਪਏ ਹੋਰ ਨਗਦ ਦੇਣਾ ਮੰਨ ਗਿਆ। ਮਾਮਲਾ ਨਜਿੱਠਣ ਲਈ ਉਹਨੇ ਪੁਲਿਸ ਨੂੰ ਪੈਸੇ ਵੱਖਰੇ ਦਿੱਤੇ। ਅਗਲੇ ਦਿਨ ਸੁਖਚਰਨ ਦੀ ਖੁਦਕੁਸ਼ੀ ਦੀ ਖਬਰ ਅਖਬਾਰਾਂ ਵਿੱਚ ਫੋਟੋ ਸਣੇ ਛਪ ਗਈ ਸੀ। ਜਦੋਂ ਸ਼ਰਨਜੀਤ ਦਾ ਫੋਨ ਆਇਆ, ਉਦੋਂ ਨਿੰਦਰ ਹਸਪਤਾਲ ਵਿੱਚ ਸੀ। ਉਹ ਮੋਬਾਈਲ ਦੀ ਸਕਰੀਨ ਉੱਤੇ ਸ਼ਰਨਜੀਤ ਦਾ ਨਾਂ ਦੇਖ ਕੇ ਇੱਕ ਪਾਸੇ ਕੋਨੇ ਵਿੱਚ ਚਲਾ ਗਿਆ। ਉਹਦੇ ਹੈਲੋ ਕਹਿਣ ਦੀ ਦੇਰ ਸੀ ਕਿ ਉਹ ਇੱਕਦਮ ਬੋਲੀ, ਤੂੰ ਕਿੱਥੇ ਆ? ਤੂੰ ਆਇਆ ਕਿਉਂ ਨਹੀਂ? ਮੈਂ ਤੈਨੂੰ ਕਦੋਂ ਦੀ ਉਡੀਕੀ ਜਾਨੀ ਆ। ਨਿੰਦਰ ਭਰੇ ਗਲੇ ਨਾਲ ਬੋਲਿਆ, ਸੌਰੀ ਸ਼ਰਨ, ਬਹੁਤ ਬੁਰੀ ਖਬਰ ਹੈ। ਮੇਰਾ ਫਾਦਰ ਨਹੀਂ ਰਿਹਾ। ਉਹਨੂੰ ਆਪਣੇ ਘਰੋਂ ਭੱਜ ਕੇ ਵਿਆਹ ਕਰਾਉਣ ਦਾ ਪਤਾ ਲੱਗਿਆ ਤਾਂ ਉਹਨੇ ਸਪਰੇਅ ਵਾਲੀ ਦਵਾਈ ਪੀ ਲਈ। ਨਿੰਦਰ, ਇਹ ਤਾਂ ਬਹੁਤ ਮਾੜਾ ਹੋਇਆ, ਪਰ ਮੈਂ ਹੁਣ ਕੀ ਕਰਾਂ? ਸ਼ਰਨਜੀਤ ਨੇ ਪੁੱਛਿਆ। ਤੂੰ ਇੱਕ ਵਾਰੀ ਘਰੇ ਮੁੜ ਜਾ ਹੁਣ, ਬਾਕੀ ਫੇਰ ਦੇਖੀ ਜਾਊ। ਨਿੰਦਰ ਬੋਲਿਆ। ਫੇਰ ਕਦੋਂ ਦੇਖੀ ਜਾਊ, ਮੇਰੇ ਵਿਆਹ 'ਚ ਤਾਂ 3 ਦਿਨ ਰਹਿ ਗਏ ਨੇ। ਸ਼ਰਨਜੀਤ ਬੋਲੀ। ਪਰ ਮੈਂ ਤਾਂ ਫਾਦਰ ਦੇ ਭੋਗ ਤੱਕ ਕਿਤੇ ਨਹੀਂ ਜਾ ਸਕਦਾ, ਸ਼ਾਇਦ ਆਪਣਾ ਵਿਆਹ ਹੋਣਾ ਹੁਣ ਮੁਸ਼ਕਲ ਹੈ। ਨਿੰਦਰ ਨੇ ਆਖਿਆ। ਚੰਗਾ ਫਿਰ ਮੁੜ ਕੇ ਮੈਨੂੰ ਨਾ ਦੋਸ਼ ਦੇਈਂ। ਸ਼ਰਨਜੀਤ ਰੋਣ ਹਾਕੀ ਹੋ ਕੇ ਬੋਲੀ, ਤੇਰਾ ਕੀ ਦੋਸ਼ ਹੈ, ਦੋਸ਼ ਤਾਂ ਸਾਰਾ ਆਪਣੀ ਕਿਸਮਤ ਦਾ ਹੈ। ਇਹ ਆਖ ਕੇ ਨਿੰਦਰ ਨੇ ਫੋਨ ਕੱਟ ਦਿੱਤਾ। ਨਿੰਦਰ ਨੇ ਫਿਰ ਕਦੇ ਨਾ ਸ਼ਰਨਜੀਤ ਨੂੰ ਫੋਨ ਕੀਤਾ, ਨਾ ਉਹਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਨਾ ਹੀ ਕਦੇ ਸ਼ਰਨਜੀਤ ਦਾ ਫੋਨ ਜਾਂ ਮੈਸੇਜ ਆਇਆ। ਪਿਓ ਦੇ ਗੁਜ਼ਰ ਜਾਣ ਪਿੱਛੋਂ ਨਿੰਦਰ ਨੇ ਵਾਹੀ ਦਾ ਕੰਮ ਸੰਭਾਲ ਲਿਆ। ਅਗਲੇ ਸਾਲ ਉਹਨੇ ਕੰਪਿਊਟਰ ਕਰਾਹਾ ਖਰੀਦ ਲਿਆ, ਫਿਰ ਇੱਕ ਨਵਾਂ ਮੋਟਰਸਾਈਕਲ ਵੀ ਲੈ ਲਿਆ। ਨਿੰਦਰ ਨੇ ਘਰੇ ਆ ਕੇ ਮੋਟਰਸਾਈਕਲ ਦਾ ਸਟੈਂਡ ਲਾਇਆ। ਪਿਓ ਦੇ ਆਖਰੀ ਬੋਲ ਅਜੇ ਵੀ ਉਹਦੇ ਕੰਨਾਂ ਵਿੱਚ ਗੂੰਜ ਰਹੇ ਸਨ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।